ਮਿੱਠੇ ਨਾਲ ਤਾਂ ਸਾਰੇ ਮਨਾਉਂਦੇ ਰੱਖੜੀ, ਪਰ ਅੱਜ ਆਪਾਂ ਇੱਕ ਸਪੈਸ਼ਲ ਡਿਸ਼ ਨਮਕੀਨ ਜਿਹੜੀ ਹੈ ਉਹਦੇ ਨਾਲ ਮਨਾਈ ਸੀ ਰੱਖੜੀ। ਬਹੁਤ ਹੀ ਜ਼ਿਆਦਾ ਟੇਸਟੀ ਡਿਸ਼ ਬਣੀ ਸੀ। ਕਿਹੜੀ ਸੀ, ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਹੈਗੀ ਆ ਰੱਖੜੀ ਦੇ ਉੱਤੇ। ਮੇਰੇ ਵੱਲੋਂ ਪਹਿਲਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੁਹਾਨੂੰ ਪਤਾ ਇਹ ਜਿਹੜਾ ਦਿਨ ਆ ਸੁੱਖਾਂ ਦੇ ਨਾਲ ਪਰਮਾਤਮਾ ਹਰ ਇੱਕ ਦੇ ਘਰ ਲੈ ਕੇ ਆਵੇ, ਮੈਂ ਇਹੀ ਕਾਮਨਾ ਕਰਦੀ ਆ। ਤੇ ਇਹ ਖੁਸ਼ੀ ਦਾ ਤਿਉਹਾਰ ਹੁੰਦਾ ਵਾ ਤੇ ਆਪਣੇ ਵੀਰਾਂ ਦੀ ਲੰਬੀ ਉਮਰ ਮੰਗਦੀਆਂ ਨੇ ਭੈਣਾਂ। ਤੇ ਆਪਾਂ ਵੀ ਆਪਣੇ ਵੀਰ ਜੀ ਨੂੰ ਰੱਖੜੀ ਬੰਨਣ ਗਏ ਸੀ, ਕਿਉਂਕਿ ਵੀਰ ਜੀ ਨੂੰ ਮੈਂ ਪਹਿਲਾਂ ਰੱਖੜੀ ਬੰਨ੍ਹਤੀ ਸੀ, ਉਹਨਾਂ ਨੇ ਐਰਕੀ ਬਾਹਰ ਚਲੇ ਜਾਣਾ ਸੀਗਾ। ਸੋ ਇਸ ਕਰਕੇ ਅਸੀਂ ਸਾਰੇ ਜਿਹੜੇ ਰੱਖੜੀ ਬੰਨਣ ਗਏ ਸੀ। ਤੇ ਜਿਹੜੀ ਇਹ ਮਠਿਆਈ ਆ ਇਹ ਵੀ ਆਪਾਂ ਘਰੇ ਹੀ ਤਿਆਰ ਕਰਕੇ ਲੈ ਕੇ ਗਏ ਸੀਗੇ ਤੇ ਸਾਰਿਆਂ ਨੇ ਉੱਥੇ ਬੈਠ ਕੇ ਉਹ ਰੱਖੜੀ ਦੀ ਮਠਿਆਈ ਖਾ ਕੇ ਇੰਜੋਏ ਕੀਤਾ ਤੇ ਨਾਲ ਆਪਾਂ ਵੀਰੇ ਨੂੰ ਰੱਖੜੀ ਬੰਨੀ। ਤੇ ਫਿਰ ਆ ਗਈ ਗੁੱਡੂ ਦੀ ਵਾਰੀ, ਗੁੱਡੂ ਨੇ ਵੀ ਰੱਖੜੀ ਬੰਨੀ। ਤੇ ਇਹ ਸਾਡਾ ਨਵਾਂ ਮੈਂਬਰ ਜਿਹੜਾ ਕਿ ਪਹਿਲੀ ਰੱਖੜੀ ਹੈ ਇਹਦੀ ਤੇ ਬਹੁਤ ਦੇਰ ਬਾਅਦ ਸਾਡੇ ਘਰੇ ਹੋਇਆ, ਤੇ ਇਹਨੂੰ ਵੀ ਆਪਾਂ ਰੱਖੜੀ ਬੰਨੀ ਤੇ ਬਹੁਤ ਇੰਜੋਏ ਕੀਤਾ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਮਿੱਠੇ ਦੇ ਨਾਲ ਨਾਲ ਆਪਾਂ ਨਮਕੀਨ ਵੀ ਖਾਧਾ। ਉਹ ਇਹ ਡਿਸ਼ ਹੈ ਜੀ ਲੱਡੂ ਕਰਾਰੇ। ਇਹ ਵੀਰ ਜੀ ਨੇ ਆਪਦੇ ਹੱਥੀਂ ਬਣਾਏ ਸੀ ਘਰੇ, ਬਹੁਤ ਹੀ ਜ਼ਿਆਦਾ ਟੇਸਟੀ ਬਣਾਉਂਦੇ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਚਲੇ ਜਾਣਾ, ਇੱਕ ਵਾਰੀ ਸਾਨੂੰ ਇਹ ਖਵਾ ਕੇ ਜਾਓ। ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੇ ਨੇ। ਜਿਵੇਂ ਉਹ ਸਾਰੇ ਮੂਲੀਆਂ ਮਾਲੀਆਂ ਪਿਆਜ਼ ਪਾ ਕੇ ਫਿਰ ਸਾਨੂੰ ਬਣਾ ਕੇ ਉਹਨਾਂ ਨੇ ਖਵਾਏ। ਇਹ ਤੁਸੀਂ ਦੇਖ ਸਕਦੇ ਹੋ ਬਾਲਟੀ ਭਰ ਕੇ ਬਣਾਏ ਸੀ, ਕਿਉਂਕਿ ਸਾਡਾ ਟੱਬਰ ਬਹੁਤ ਵੱਡਾ। ਤੇ ਹੁਣ ਮੈਂ ਵੀ ਇਹ ਖਾ ਕੇ ਤੇ ਇੰਜੋਏ ਕਰ ਰਹੀ ਸੀਗੀ। ਚੈੱਕ ਕਰਕੇ ਆਪਾਂ ਵੇਖੇ ਵੀ ਇੰਨੇ ਕੁ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਨਾਲ ਹੀ ਉਹਨਾਂ ਨੇ ਸੁੱਕੇ ਲੱਡੂ ਵੀ, ਜਿਵੇਂ ਦੁਕਾਨਾਂ ਤੇ ਤੁਹਾਨੂੰ ਮਿਲਦੇ ਆ, ਉਹਨਾਂ ਨਾਲ ਸੁੱਕੇ ਲੱਡੂ ਵੀ ਬਣਾਏ ਸੀਗੇ ਤੇ ਨਾਲ ਗਿੱਲੇ ਲੱਡੂ ਵੀ। ਤੇ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹਨਾਂ ਸੁੱਕੇ ਗਿੱਲੇ ਲੱਡੂਆਂ ਦੀ ਜੇਕਰ ਤੁਹਾਨੂੰ ਵੀਡੀਓ ਚਾਹੀਦੀ ਆ ਤੇ ਨਾਲ ਹੀ ਕਾਂਜੀ ਦੀ ਵੀਡੀਓ ਚਾਹੀਦੀ, ਕਮੈਂਟ ਜ਼ਰੂਰ ਕਰਿਓ ਜੇ, ਤੇ ਫਿਰ ਆਪਾਂ ਵੀਡੀਓ ਤਿਆਰ ਕਰਾਂਗੇ।